ਐਂ ਮਾਰਨ ਲੱਗਾ ਤਾਂ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਾਈਟ ਹਜੇ ਹੁਣੀ ਆਈ ਹੈ ਤੇ ਗਰਮੀ ਚੰਗੀ ਸੀ ਦਿਨ ਦੀ, ਤੇ ਆਖਿਆ ਸੁੰਦਰ ਸਿੰਘ ਨੂੰ ਨਵਾ ਦਈਏ। ਤੇ ਨਹਾਉਣੇ ਨਹਾਉਣੇ ਕਰਾ ਕੇ ਪਿੰਡਾ ਪੁੰਡਾ ਪੂੰਝ ਕੇ ਫਿਰ ਇਹਦੇ ਗੇੜੇ ਗੂੜੇ ਲਵਾਉਂਦੇ ਆ, ਪਿੰਡ ਦੇ ਵਿੱਚ ਚੱਕਰ ਕਢਾਉਂਦੇ ਆ ਸੁੰਦਰ ਸਿੰਘ ਮਜੀਠੀਏ ਦੇ ਸਾਡੇ ਦੇ। ਇਹ ਸਾਡਾ ਸੁੰਦਰ ਸਿੰਘ, ਦੇਖੋ ਨਜ਼ਾਰੇ ਲੈਂਦਾ ਇਹ। ਆ ਤਾਂ ਫੜੀ। ਇਹ ਸੁੰਦਰ ਸਿੰਘ ਸਾਡਾ ਹਜੇ ਸੋਲਾਂ ਕੁ ਮਹੀਨਿਆਂ ਦਾ ਹੋਇਆ। ਦੇਖੋ, ਕਰੋ ਚੈੱਕ। ਅਸੀਂ ਪਹਿਲੀ ਵਾਰ ਰੱਖਿਆ ਹੈਗਾ, ਸਾਨੂੰ ਇੰਨਾ ਕੋਈ ਪਤਾ ਪੁਤਾ ਜਿਹਾ ਤਾਂ ਹੈ ਨਹੀਂ ਇਹਨਾਂ ਬਾਰੇ, ਵਿਚਾਰਿਆਂ ਬਾਰੇ। ਤੇ ਕਿਰਪਾ ਮਹਾਰਾਜ ਦੀ ਹੋਈ ਹੈ, ਪਹਿਲੀ ਵਾਰ ਸਾਡੇ ਘਰੇ ਇਹਨਾਂ ਨੇ ਚਰਨ ਪਾਏ ਆ। ਦੇਖੋ ਜੀ, ਸਾਨੂੰ ਮਸਾਂ ਸੇਵਾ ਦਾ ਮੌਕਾ ਮਿਲਿਆ। ਅੱਛਾ, ਠੰਡਾ ਠੰਡਾ ਪਾਣੀ ਹੈ ਬੰਬੀ ਦਾ, ਇਹਨੂੰ ਨਵਾ ਦਈਏ। ਆਹ ਸਾਡਾ ਭਝੰਗੀ ਆ ਵੱਡਾ ਨਵਦੀਪ ਸਿੰਘ, ਇਹ ਇਹਦੀ ਜਿੱਦ ਨਾਲ ਲੈ ਕੇ ਆਂਦਾ ਸੀ ਅਸੀਂ ਇਹ। ਬਣਤਰ ਬੁਣਤਰ ਦੱਸਿਓ ਸਾਨੂੰ, ਪਤਾ ਪੁਤਾ ਘੱਟ ਹੀ ਹੈ ਜੀ। ਤੇ ਸਾਨੂੰ ਘੋੜੇ ਬਾਰੇ ਜਾਣਕਾਰੀ ਕਮੈਂਟਾਂ 'ਚ ਦਿੰਦੇ ਰਹੋ। ਮਹਾਰਾਜ ਕਿਰਪਾ ਕਰੇ ਵੀ ਅਸੀਂ ਭਾਈ ਚੰਗੇ ਤਰੀਕੇ ਨਾਲ ਇਹਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।